ਦੇ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੇਥਾ ਮੁਹੱਬਤ ਲੈ ਕੇ ਔਰ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਪਹੁੰਚੇ ਹੋਏ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਇੱਕ ਤਰੀਕ ਨੂੰ ਫੈਸਲਾ ਹੋਣ ਜਾ ਰਿਹਾ ਹੈ ਪੰਜਾਬ ਦਾ ਤੇ 4 ਤਰੀਕ ਨੂੰ ਫੈਸਲਾ ਆਉਣ ਜਾ ਰਿਹਾ ਹੈ ਦੇਸ਼ ਦਾ ਸੋ ਪੰਜਾਬ ਦੇਸ਼ ਦੇ ਵਿੱਚ ਕਿੱਡੀ ਗੀ ਤਾਕਤ ਬਣ ਕੇ ਉੱਭਰੂਗਾ ਇਹ ਫੈਸਲਾ ਤੁਸੀਂ 1 ਤਰੀਕ ਨੂੰ ਕਰਨਾ ਜਦੋਂ ਜੀ ਫੈਸਲਾ ਹੋ ਗਿਆ ਸੋ ਵੀਰੋ ਜਿੰਨਾ ਪਿਆਰ ਜਦੋਂ ਵੀ ਮਾਨਸਾ ਆਇਆ ਤਾਂ ਇਹ ਲੱਗਦਾ ਹੁੰਦਾ ਕਿ ਇੱਕ ਤੋਂ ਬਾਅਦ ਤਕੀਰ ਕੋਰ ਟੁੱਟੂਗਾ ਤਾਂ ਮਾਨਸਾ ਵਾਲੇ ਆਪਣੀ ਰਿਕਾਰਡ ਆਪ ਹੀ ਸੁਧਾਰ ਲੈਂਦੇ ਆ ਸੋ ਅੱਜ ਵੀ ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਹੈ ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਬਹੁਤ ਵੱਡੀ ਹੈ ਕਿਉਂਕਿ ਉਹ ਪੁਰਾਣਾ ਹੋ ਗਿਆ ਸੀਵਰੇਜ ਉਹ ਆਪਸ ਦੇ ਵਿੱਚ ਉਸ ਟੱਕ ਹੋ ਗਿਆ ਬਾਹਰ ਨਿਕਲਣ ਨੂੰ ਕੋਈ ਜਗ੍ਹਾ ਨਹੀਂ ਸੋ ਮੈਂ ਅਫਸਰਾਂ ਨੂੰ ਮੈਨੂੰ ਅੱਜ ਵਾਇਸ ਆਫ ਮਾਨਸਾ ਦੇ ਬਹੁਤ ਸਤਿਕਾਰਯੋਗ ਲੋਕ ਮਿਲੇ ਵੀ ਸੀਗੇ ਮੈਂ ਅਫਸਰਾਂ ਨੂੰ ਐਸਟੀਮੇਟ ਲਾਉਣ ਨੂੰ ਕਿਹਾ ਕਿਉਂਕਿ ਆਪਾਂ ਸਿਰਫ ਉਸੇ ਪੁਰਾਣੇ ਸੀਵਰੇ ਨੂੰ ਨਹੀਂ ਕਰਨਾ ਆਪਾਂ ਨਵੇਂ ਡਿਜ਼ਾਈਨ ਦਾ ਅੱਜ ਕੱਲ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵੱਧ ਗਏ ਹੋਣਗੇ ਉਹਨਾਂ ਨੂੰ ਵੀ ਵਿੱਚ ਲੈਣਾ ਤੇ ਅਸੀਂ ਮੈਂ ਤੁਹਾਨੂੰ ਵਾਅਦਾ ਕਰਦਾ 4 ਤਰੀਕ ਨੂੰ ਨਤੀਜੇ ਨੇ ਉਹਨਾਂ ਜਿਹੜੇ ਕੋਡ ਲੱਗਿਆ ਹੋਇਆ ਪਰ ਉਹਨੇ ਚਰਚੇ ਸੀ ਅਫਸਰਾਂ ਤੋਂ ਕੱਲ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ 4 ਤੋਂ ਬਾਅਦ ਮਾਨਸਾ ਦੇ ਮੋਤਬਰ ਬੰਦਿਆਂ ਨੂੰ ਬੁਲਾਵਾਂਗੇ ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੱਲਾ ਤੁਸੀਂ ਇਹਨਾਂ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਆਉਣ ਵਾਲੇ ਮਹੀਨੇ 2 ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਜਿੰਨੇ ਮਰਜੀ ਪੈਸੇ ਲੱਗ ਜਾਣ ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ 40 ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ 40 ਸਾਲ ਵਾਸਤੇ ਕਿਉਂਕਿ ਇਹਨਾਂ ਨੇ ਪਹਿਲਾਂ ਕੀ ਕਰਦਿਆ ਇਹ ਪੈਸੇ ਖਾ ਜਾਂਦੇ ਸੀ ਪਾਈਪਾਂ ਕਮਜ਼ੋਰ ਲਾ ਜਾਂਦੇ ਸੀ ਉਹ ਪਾਈਪਾਂ ਪਾਣੀ ਵਾਲੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਜਾਂਦੀਆਂ ਸੀ ਮੈਂ ਦੇਖ ਕੇ ਆਇਆ ਦੂਜੀ ਸਮੱਸਿਆ ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ ਬਹੁਤ ਵੱਡੀ ਸਮੱਸਿਆ ਹੈ ਮਾਨਸਾ ਵਰਗੇ ਸ਼ਹਿਰ ਚ ਵੀ ਇਸ ਤਰ੍ਹਾਂ ਹੋਣ ਲੱਗ ਗਿਆ ਇਹਦਾ ਸਾਡੇ ਕੋਲ ਇੱਕ ਬਹੁਤ ਵਧੀਆ ਤਰੀਕਾ ਕੱਢਿਆ ਹੈ ਦਿੱਲੀ ਦੇ ਵਿੱਚ ਬਹੁਤ ਵੱਡੇ ਕੂੜੇ ਦੇ ਪਹਾੜ ਸੀ ਹੁਣ ਉਹ ਘਟਣ ਲੱਗ ਗਏ ਕਿਉਂਕਿ ਪੀ ਡਬਲਯੂ ਟੀ ਮਿਨਿਸਟਰੀ ਜਿਹੜੀਆਂ ਸੜਕਾਂ ਬਣਾਉਂਦੀ ਹੈ ਹਾਈਵੇ ਬਣ ਰਹੇ ਨੇ ਜਿਹੜੇ ਮਿੱਟੀ ਦੀ ਥਾਂ ਤੇ ਆਹ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਤੋਂ ਅਲੱਗ ਕਰ ਦਿੰਦੀਆਂ ਨੇ ਕੂੜੇ ਨੂੰ ਅਲੱਗ ਕਰ ਦਿੰਦੀਆਂ ਨੇ ਪਲਾਸਟਿਕ ਇਹ ਸਾਰਾ ਜਿਹੜਾ ਕੂੜਾ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਹੈ ਸੋ ਇਹ ਗੜਕਰੀ ਸਾਹਿਬ ਨੇ ਮੇਰੀ ਗੱਲ ਹੋਈ ਹੋਈ ਐ ਅਸੀਂ ਲੁਧਿਆਣੇ ਤੋਂ ਆਲਰੇਡੀ ਛਕਾਉਣਾ ਸ਼ੁਰੂ ਕਰਤਾ ਮਾਨਸਾ ਦਾ ਵੀ ਅਸੀਂ ਛਕਾਵਾਂਗੇ ਉਹਨੇ ਹਾਂ ਹਾਂ ਨਹੀਂ ਅਸੀਂ ਰੋਜ ਆਉਂਦੇ ਆਂ ਤੀਸ਼ੀਬ ਦੇ ਜੇ ਸਾਡੇ ਹਾਂਜੀ ਮੈਨੂੰ ਮੈਨੂੰ ਪਤਾ ਐ ਸੋ ਮੇਰੇ ਕੋਲੇ ਲਿਖਤੀ ਚ ਵੀ ਆ ਗਈ ਪਰ ਮੈਨੂੰ ਪਤਾ ਵੀ ਐ ਸ਼ਹਿਰ ਦੀ ਗਲੀ ਗਲੀ ਜਾਣਦਾ ਮੈਂ ਕੱਲੇ ਮਾਨਸਾ ਦਾ ਨਹੀਂ ਇਹ ਸਾਰੇ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ 70 ਸਾਲ ਦਾ ਤਾਣਾ ਉਲਝਾ ਕੇ ਗਏ ਨੇ ਇਹ ਠੀਕ ਕਰਨਾ ਪੈਣਾ ਪਾਨੂੰ ਜੇ ਅਜੇ ਹਜੇ ਵੀ ਹਾਂ ਜੀ ਹਾਂ ਜੀ ਹਾਂ ਹਾਂ ਅੰਡਰ ਵਿੱਚ ਆ ਹੋ ਜਾਊਗਾ ਹੋ ਜਾਊਗਾ ਅੰਡਰ ਵਿੱਚ ਹੋ ਜਾਊਗਾ ਅੰਡਰ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਅੰਡਰ ਵਿੱਚ ਦਾ ਸੀ ਤੇ ਚਾਰ ਕੀਤੇ ਨੇ ਪਹਿਲਾਂ ਵੀ ਇਨੂੰ ਕਿਹੜਾ ਕਹਿੰਦੇ ਨੇ ਕਿਹੜਾ ਕਹਿੰਦੇ ਨੇ ਇਹਨੂੰ ਚਕੇਰੀਆਂ ਵਾਲਾ ਫਟਕ ਜਿਹੜਾ ਚਕੇਰੀਆਂ ਵਾਲਾ ਫਟਕ ਹੈ ਅੰਡਰਵਿਚ ਕਰਨਾ ਹੈ ਉਹ ਖੈਰੀ ਹੋ ਗਿਆ ਪਹਿਲਾ ਕੰਮ ਇਹੀ ਹੋਊ ਜੀ ਪਾਰਲੀਮੈਂਟ ਜਾ ਕੇ ਇੱਥੇ ਸਰਕਾਰ ਥੋੜੀ ਐ ਤਾਹਾਂ ਵੀ ਥੋੜੀ ਬਣਨ ਲੱਗੀ ਐ ਸਰਕਾਰ ਹੁਣ ਜਿਹੜਾ ਕੰਮ ਮਤਲਬ ਸ਼ਰਮ ਦੀ ਗੱਲ ਐ ਆਜ਼ਾਦੀ ਤੋਂ 75 ਸਾਲ ਹੋ ਗਏ ਹਰ ਤੱਕ ਸਾਥੋ ਸੀ ਬ੍ਰੇਜ ਟੋਬੇ ਸਮਸ਼ਾਨ ਘਾਟ ਨਹੀਂ ਠੀਕ ਹੋਇਆ ਤਾਂ ਕੀ ਕਰ ਲਈਏ ਦੱਸੋ ਇੱਥੇ ਹੀ ਖੜੇ ਹਾਂ ਸੋ ਹੁਣ ਨੀਤਾ ਬਦਲੀਆਂ ਨੇ ਸਰਕਾਰ ਦੀਆਂ ਕੰਮ ਹੋਣ ਲੱਗ ਗਏ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਪਿੰਡਾਂ ਦੀਆਂ ਨੌਕਰੀਆਂ ਮਿਲੀਆਂ ਹੋਣ ਗਿਆ ਬਹੁਤ ਸਾਰੇ ਪਿੰਡਾਂ ਦੀਆਂ ਮਿਲੀਆਂ ਹੁਣ ਔਰ ਬਿਨਾ ਪੈਸੇ ਤੋਂ ਮਿਲ ਰਹੀਆਂ ਨੌਕਰੀਆਂ ਬਿਨਾ ਸਪਾਰਸ਼ ਤੋਂ ਮਿਲ ਰਹੀਆਂ ਕਰੰਡੀ ਪਿੰਡਾ ਸਰਦੂਲਗੜ ਹਲਕੇ ਚ ਕਰੰਡੀ 40 ਨੌਕਰੀਆਂ ਇੱਕੋ ਪਿੰਡ ਚ ਮਿਲੀਆਂ ਆਇਆਂ 40 ਅੱਜ ਹੀ ਨਸਿਆ ਮੈਨੂੰ ਬਣਾ ਵਾਲੇ ਸਾਹਮਣੇ ਮੈਂ ਭਲਾਡੇ ਤੋਂ ਆ ਰਿਹਾ ਤੇ ਨਾਲ ਸਭ ਤੋਂ ਵਧੀਆ ਗੱਲ ਬਿਜਲੀ ਖੇਤਾਂ ਵਾਲੀ ਆਉਂਦੀ ਵੀ ਐ ਤੇ ਦਿਨੇ ਆਉਂਦੀ ਐ ਰਾਤ ਨੂੰ ਸੱਪਾਂ ਦੀਆਂ ਸਰੀਆਂ ਮਿੱਦਰ ਦੀ ਕੋਈ ਲੋੜ ਨਹੀਂ ਉਹ ਦੁਨੀਆ ਭਰ ਦੇ ਦਫ਼ਤਰ ਮੈਂ ਅਫਸਰਾਂ ਨੂੰ ਕਿਹਾ ਮੈਂ ਕਿਹਾ ਦੁਨੀਆ ਭਰ ਦੇ ਦਫ਼ਤਰ ਨੋ ਤੋ ਪੰਜ ਦਿਨੇ ਲੱਗਦੇ ਨੇ ਤੁਸੀਂ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਨਾ ਪਹਿਲਾਂ ਸੌ ਸਕਦੇ ਆ ਨਾ ਬਾਅਦ ਚ ਸੋ ਬਿਜਲੀ ਬੰਦ ਕਰਕੇ ਆਇਓ ਸੱਚ ਬੰਦ ਕਰਕੇ ਆਇਓ ਅਹੀਂ ਹੋਊਗਾ ਅਹੀਂ ਹੋਊ ਬਿਜਲੀ ਆਮ ਹੈ ਸੋ ਵੀਰੋ ਮੈਨੂੰ ਬੋਲ ਲੈਣੋ ਬਾਜ ਵਿੱਚ ਦੱਸੋ ਜੱਜ ਲੱਗਿਆ ਕੁੜੀ ਹੀਵਾ ਗੱਲਾਂ ਦੀ ਕੁੜੀ ਜੱਜ ਲੱਗੀ ਏ ਕਮਾਲ ਤਾੜੀਆਂ ਮਾਰੋ ਯਾਰ ਕੀ ਜਸ਼ਪਿੰਦਰ ਹੋਟਲਾ ਉਥੋਂ ਦਾ ਮੁੰਡਾ ਜੱਜ ਬਣਿਆ ਸਾਡੇ ਪਿੰਡ ਦੇ ਨਾਲ ਹੀ ਆ ਹੋਟਲਾ ਹਾਂ ਹਾਂ ਅੱਛਾ ਜੀ ਇਹਦਾ ਭਾਈ ਜੱਜ ਲੱਗਿਆ ਤੇਰਾ ਵਾਹ ਵਈ ਵਾ ਕੋਈ ਪੈਸਾ ਤਾਂ ਨਹੀਂ ਲੱਗਿਆ ਬਸ ਹਾਂ ਅਫਸਰ ਬਣੋ ਅਫਸਰ ਬਣੋ ਕਰਾਂ ਦੀਆਂ ਗਰੀਬੀਆਂ ਚੱਕੋ ਪਿੰਡ ਨਾ ਪਿੰਡਾਂ ਨੂੰ ਪਿੰਡਾਂ ਨੂੰ ਸੁਧਾਰੋ ਪਿੰਡਾਂ ਦਾ ਨਾਂ ਉੱਚਾ ਚੱਕੋ ਆ ਪਿੰਡ ਸਾਰੇ ਆਪਣੇ ਰਿਸ਼ਤੇਦਾਰੀਆਂ ਨੇ ਆ ਹੋੜਲਾ ਖੀਵਾ ਬੀਰੋ ਕੇ ਦੋਦੜਾ ਭਾਦੜਾ ਬੱਛੋਣਾ ਆ ਤਾਂ ਇੱਥੇ ਵਾਲੇ ਕੋਟੜਾ ਖਿਆਲਾ ਆਤੜ ਆਪਣੇ ਪਿੰਡ ਨੇ ਸੋ ਵੀਰੋ ਕੰਮ ਹੋਣਗੇ ਫੇਰ ਕੰਮ ਹੋਇਆ ਇੱਕ ਬਿਜਲੀ ਦੇ ਬਿੱਲ ਜਿਹੜੇ 90% ਬਿਜਲੀ ਦੇ ਬਿੱਲ ਜ਼ੀਰੋ ਜਦੋਂ ਫਿਰ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੁਸੀਂ ਕਾਂਗਰਸ ਦੇ ਅਕਾਲੀ ਇਹਨੂੰ ਜ਼ੀਰੋ ਨਹੀਂ ਕਰ ਸਕਦੇ ਤੂੰ ਹੀ ਉਹਨਾਂ ਨੂੰ ਜ਼ੀਰੋ ਕਰ ਦੋ ਬੜਾ ਵਧੀਆ ਮੌਕਾ ਧੰਨਵਾਦ ਕਰਨ ਦਾ ਵੀ ਭਗਵਾਨ ਤੁਮਾਨਾ ਤੇਰਾ ਧੰਨਵਾਦ ਤੈਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ ਇਹ ਦੋਨੇ ਜ਼ੀਰੋ ਕਰਤੇ ਅੱਜ ਜਦੋਂ ਬੋਰਡ ਪਾਣ ਜਾਓਗੇ ਬਿਜਲੀ ਦੇ ਬਿੱਲਾਂ ਨਹੀਂ ਜੀਰੋ ਆ ਪੜ ਕੇ ਜਾਇਓ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਗੱਲ ਦੱਸਦਾ ਜਦੋਂ ਬਿਜਲੀ ਦੇ ਬਿੱਲ ਮਾਫ ਕਰਤੇ ਉਹ ਤੋਂ 6 ਕਿ ਮਹੀਨੇ ਬਾਅਦ ਸਾਡੇ ਘਰੇ ਇੱਕ ਮੁੰਡਾ ਕੰਮ ਕਰਦਾ ਉਹ ਬਡਰੁਖਿਆਂ ਦਾ ਚੰਡੀਗੜ੍ਹਾ ਉੱਥੇ ਕਰੇ ਤੇ ਉਹਨੂੰ ਮੈਂ ਕਿਹਾ ਤੁਹਾਡੇ ਘਰੇ ਬਿਜਲੀ ਦਾ ਬਿੱਲ ਆ ਗਿਆ ਕਹਿੰਦਾ ਹਾਂਜੀ ਮੈਂ ਕਿੰਨਾ ਆਇਆ ਕਿ ਮੈਨੂੰ ਤਾਂ ਪਤਾ ਨਹੀਂ ਮੇਰੇ ਭਾਈ ਕੋਲੇ ਮੈਂ ਕਿਹਾ WhatsApp ਤੇ ਮੰਗਾ WhatsApp ਤੇ ਉਹਨੇ ਬਿਜਲੀ ਦਾ ਬਿੱਲ ਮੰਗਾਇਆ ਕਿੰਨਾ ਦੇਖੋ ਜੀ ਮੈਨੂੰ ਤਾਂ ਸਮਝ ਨਹੀਂ ਆਇਆ 40 40 ਰੁਪਏ ਲਿਖਿਆ ਹੋਇਆ ਮੂਹਰੇ ਕਿ ਡੰਡੀ ਜੀ ਹੈ ਮੈਂ ਕਿਹਾ ਇਹਦਾ ਮਤਲਬ ਹੁੰਦਾ ਹੈ ਮਾਈਨਸ 40 ਇਹਦਾ ਮਤਲਬ ਬਿਜਲੀ ਬੋਰਡ ਨੇ ਤੁਹਾਡੇ 40 ਰੁਪਏ ਦੇਣੇ ਨੇ ਉਹ ਕਹਿੰਦਾ ਉਹ ਕਹਿੰਦਾ ਸ਼ੁਕਰ ਹੈ ਰੱਬ ਦਾ ਸਾਡੇ ਵੀ ਕਿਸੇ ਨੇ ਦੇਣੇ ਨੇ ਉਹ ਮੈਂ ਕਿਹਾ ਜਦੋਂ ਚੰਗੀਆਂ ਨੀਤਾਂ ਵਾਲੀਆਂ ਸਰਕਾਰਾਂ ਆ ਜਾਣ ਨਾ ਫਿਰ ਗਰੀਬਾਂ ਦੇ ਵੀ ਜਿਹੜੇ ਦਿਨ ਫਿਰ ਜਾਂਦੇ ਨੇ ਉਹਨਾਂ ਦੇ ਵੀ ਹਜੇ ਪੈਸੇ ਦੇਣੇ ਨੇ ਬਿਜਲੀ ਬੋਰਡ ਨੇ ਸੋ ਵੀਰੋ ਸੋ ਵੀਰੋ ਫਿਰ ਆਉਣ ਵਾਲੇ ਦਿਨਾਂ 'ਚ ਦੇਖੋ ਸਹੀ ਹੁਣ ਕੰਮ ਹੁੰਦੇ ਤੁਸੀਂ ਕਹਿਣਾ ਚਾਰ ਤਰੀਕ ਨੂੰ ਵੇਲੇ ਕਰੋ ਮੈਨੂੰ ਇਹਨਾਂ ਨੂੰ ਭੇਜੀ ਆਪਾਂ ਪਾਰਲੀਮੈਂਟ 'ਚ ਇਹ ਤਾਂ ਆਹਾਂਲੇ ਪਾਸੇ ਮੈਨੂੰ ਪਤਾ ਹੈ ਕਿਉਂਕਿ ਮੈਂ ਰਿਹਾਂ ਉੱਥੇ ਮੈਨੂੰ ਪਤਾ ਵੀ ਕੰਮ ਕਿਵੇਂ ਕਰਾਉਣੇ ਹੁੰਦੇ ਨੇ ਉਹਨੇ ਦੇਖ ਲਦਾ ਹੁੰਦੇ ਸੀ ਮੈਂ ਇਕੱਲਾ ਹੀ ਹੁੰਦਾ ਸੀ ਜਦੋਂ ਮੈਂ ਉੱਠ ਖੜਦਾ ਸੀਗਾ ਉਹਦੀ ਕਹਿੰਦੇ ਸੀ ਕੋਈ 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 ਹੋ ਜਿਵੇਂ ਕਹੋ ਜਿਵੇਂ ਹੋ ਜਿਵੇਂ ਹੋ ਬੱਸ ਉਹਨੂੰ ਪਤਾ ਸੀ ਵੀ ਪੀਲੀ ਪੱਗ ਵਾਲਾ ਇਹਨੂੰ ਬੋਲਣ ਦਾ ਟਾਈਮ ਦੇ ਦਿਓ ਮਿੰਟ 2 ਕੀ ਲਊ ਜੇ ਨਾ ਦੋ ਬੋਲਣ ਦਾ ਟਾਈਮ ਦੀਏ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ ਸੋ ਸਾਰੇ ਪਾਸਪੋਰਟ ਮੈਨੂੰ ਪਤਾ ਹੈ ਮੈਂ ਖੋਡੀਆਂ ਸਾਨੂੰ ਦੱਸ ਦੇਣੇ ਆ ਉੱਥੇ ਜਦੋਂ 13 ਇਹ ਹੋਏ 10 ਆਪਣੇ ਪਹਿਲਾਂ ਰਾਜਸਭਾ ਚ ਨੇ ਉੱਥੇ ਕੁਰੂ ਖੇਤਰ ਜਿੱਤ ਰਹੇ ਆ ਦਿੱਲੀ ਦੇ ਸੱਦਿਆਂ ਸੱਤਿਆਰੀਆਂ ਗੁਜਰਾਤ ਚੋਂ ਜਿੱਤ ਰਹੇ ਆ ਜਦੋਂ ਆਪਣੇ 40 50 ਹੋਏ ਉਹ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੈਣੀ ਪੰਜਾਬ ਦਾ ਰੁਪਈਆ ਰੋਕ ਕੇ ਦਿਖਾ ਦੇ। ਸੋ ਵੀਰੋ ਤੁਹਾਡੇ ਨਾਲ ਤੇ ਆ ਤੁਹਾਡੇ ਵਰਗੇ ਆ ਮਾਨਸਾ ਸ਼ਹਿਰ ਮੇਰੇ ਲਈ ਕੋਈ ਬਗਾਨਾ ਨਹੀਂ ਬਹੁਤ ਵਾਰੀ ਕਲਾਕਾਰ ਦੇ ਤੌਰ ਤੇ ਵੀ ਤੁਸੀਂ ਮੈਨੂੰ ਬੁਲਾਇਆ ਇੱਥੇ ਆਉਂਦੇ ਰਹੇ ਆ ਬਹੁਤ ਵਾਰੀ ਪਿੰਡਾਂ ਚ ਬਹੁਤ ਵਾਰੀ ਮੈਂ ਤਾਂ ਜੋ ਦੇਖਦਾ ਸੀ ਚੌਕ ਮੈਂ ਕਿਹਾ ਇੱਥੇ ਫੜਿਆ ਸੀ ਧਰਮਪਾਲ ਟ੍ਰੈਫਿਕ ਪੁਲਸਾਰ ਆਹ ਉੱਥੇ ਕੋਈ ਪੌੜੀ ਚੜ੍ਹਨ ਤੋਂ ਪਹਿਲਾਂ ਇੱਕ ਤਾਂ ਬੱਸ ਸਾਡੇ ਨੂੰ ਮੁੜ ਜਾਂਦੀ ਇੱਕ ਤਾਹਾਂ ਚੜ੍ਹਦੀ ਸੋ ਵੀਰੋ ਜੇਵ ਚੋਂ ਕਢਾਇਆ ਸੀ ਪਾ ਕੱਢ ਕੱਢ ਮੈਂ ਜੇਵ ਚੋਂ ਫੇ ਨੰਬਰ ਬਣਾਏ ਸੀ ਨੋਟ ਦੇ ਸਕੂਲ ਬਣਾਵਾਂਗੇ ਦੇਖੋ ਗੱਲ ਇਹ ਹੈ ਅਮਰਤਪਾਲ ਦੇਖੋ ਉਹ ਅਗਨੀ ਵੀਰ ਸ਼ਹੀਦ ਹੋ ਗਿਆ ਉਹਨੂੰ ਉਹਨੂੰ ਸਲਾਮੀ ਨਹੀਂ ਦਿੱਤੀ ਦੱਸੋ ਮੈਂ ਲੜਿਆ ਉਹਨਾਂ ਨਾਲ ਮੈਂ ਗੱਲ ਸੁਣ ਲਓ ਸਾਡੇ ਮੁੰਡੇ ਹਿੱਕਾਂ ਡਾਈ ਬੈਠੇ ਆ ਉੱਥੇ ਉਹ 11 11 ਗੋਲੀਆਂ ਤਾਂ ਉਹਨਾਂ ਦੇ ਸੀਨੇ 'ਚ ਹੀ ਰਹਿ ਜਾਂਦੀਆਂ ਨੇ ਤੁਸੀਂ 11 ਫਾਇਰ ਨਹੀਂ ਕਰ ਸਕਦੇ ਉਹਨਾਂ ਵਾਸਤੇ ਤਾਂ ਉਸ ਤੋਂ ਬਾਅਦ ਬਦਲਿਆ ਫੈਸਲਾ ਸੈਕਟਰ ਨੇ ਇੱਕ ਮੁੰਡਾ ਹੋਰ ਸ਼ਹੀਦ ਹੋਇਆ ਖੰਨੇ ਦਾ ਉੱਥੇ ਅਮਰਤਪਾਲ ਦੇ ਬਾਪੂ ਨੇ ਵੀ ਬੁਲਾਇਆ ਸੀ ਮੈਂ ਮੈਂ ਕਿਹਾ ਆਪਦੇ ਅਮਰਤਪਾਲ ਦਾ ਅੱਜ ਅੱਜ ਸਮਝ ਲਾ ਉਹ ਜੋ ਅਮਰਤਪਾਲੇ ਦੇਖ ਲਈ ਉੱਥੇ ਸਰਕਾਰੀ ਸਰਮਾਨਾਂ ਨਾਲ ਸੰਸਕਾਰ ਹੋਇਆ ਸਾਡੇ 750 ਅਗਨੀ ਵੀਰ ਕੱਲੇ ਮਾਨਸਾ ਇਹ ਅਗਨੀ ਵੀਰ ਭਾਈ ਜੀ ਇਹ ਸਕੀਮ ਹੀ ਗਲਤ ਹੈ ਉਹ ਤੁਸੀਂ 18 ਸਾਲ ਦੇ ਨੂੰ ਭਰਤੀ ਕਰੋਗੇ 6 ਮਹੀਨੇ ਟ੍ਰੇਨਿੰਗ ਹੈ 18 ਤੇ 22 ਚ ਤੁਸੀਂ 4 ਸਾਲਾਂ ਬਾਅਦ ਰਿਟਾਇਰ ਕਰ ਦੋਗੇ ਨਾ ਉਹ ਵਿਚਾਰਾ ਸਾਬਕਾ ਕਾਹਨ ਜੋਗਾ ਨਾ ਕੋਈ ਹੋਰ ਕੰਮ ਕਰਨ ਜੋਗਾ ਬਈ ਫੌਜ ਚੋਂ ਲਾਉਣਾ ਚਾਹੁੰਦਾ ਜਦੋਂ ਮੈਂ ਅਮਰਤਪਾਲ ਦੇ ਘਰੇ ਗਿਆ ਤਾਂ ਅਮਰਤਪਾਲ ਦਾ ਬਾਪੂ ਜੀ ਕਹਿੰਦਾ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ ਕਿ ਨਹੀਂ ਵੀਰ ਮੈਂ ਤਾਂ ਫੌਜ ਚ ਭਰਤੀ ਕਰਾਇਆ ਸੀ ਸੋ ਅਜ ਤਾਂ ਫੌਜ ਜਾਣਾ ਸੋ ਫੌਜ ਚ ਤੁਸੀਂ ਰੈਂਟ ਤੇ ਲੈ ਲਈ ਚਾਰ ਸਾਲਾਂ ਚ ਕੀ ਸਿੱਕਾ ਕਰ ਲੋਂਗੇ ਤੁਸੀਂ ਸੋ ਇਸ ਕਰਕੇ ਇਹ ਬਦਲਾ ਕਰਾਂਗੇ ਵੀਰੋ ਸੋ ਫੋਨ ਵੀ ਕੀਤਾ ਹੈ ਜੀ ਹਾਂ ਜੀ ਸੋ ਵੀਰੋ ਹੁਣ ਦੂਜੇ ਨੰਬਰ ਤੇ ਬਟਨ ਆ ਆਪਣਾ ਮਸ਼ੀਨ ਚ ਆਉਣਾ ਪਹਿਲੇ ਨੰਬਰ ਤੇ ਆਪਾਂ ਨੇ ਦੂਜੇ ਨੰਬਰ ਵਾਲਾ ਬਟਨ ਦਬ ਦਿਓ ਬਾਕੀ ਬਟਨਾਂ ਵੱਲ ਦੇਖੋ ਨਾ ਚਿੱਟਾ ਮੋਤੀ ਉਤਰੇ ਉਹ ਨਹੀਂ ਤਾਂ ਖਾਂ ਚਾ ਹਾਂ ਚੜ੍ਹੂ ਸਾਰੀਆਂ ਸਵੱਸਿਆਵਾਂ ਮਾਨਸਾ ਦੀਆਂ ਮੇਰਾ ਕੰਮ ਹੈ ਉਹ ਮੇਰਾ ਕੰਮ ਹੈ ਥੋੜੀ ਜ਼ਿੰਮੇਵਾਰੀ 1 ਜੂਨ ਨੂੰ ਚਾਰੂ ਵਾਲਾ ਬਟਨ ਦਬਕੇ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ ਇੱਕ ਹੋਰ ਹੈ ਉਹ ਸਾਰੇ ਪੰਜਾਬ ਦੀ ਸਮੱਸਿਆ ਹੈ ਇਹਨਾਂ ਨੇ ਬਹੁਤ ਉਲਝਾਇਆ ਹੋਇਆ ਸੀ ਕੰਮ ਐਨਓਸੀ ਪਤਾ ਕੀ ਹੈ ਨਜਾਇਜ਼ ਕਲੋਨੀਆਂ ਬਣਾ ਕੇ ਗੈਰਕਾਨੂੰਨੀ ਲੋਕਾਂ ਦਾ ਪੈਸਾ ਲਵਾ ਕੇ ਆਪ ਭੱਜ ਗਏ ਹੋ ਤੇ ਹੁਣ ਅਸੀਂ ਉਹਦੇ ਤੇ ਪਲਾਨ ਕੀਤਾ ਕਿ ਹੁਣ ਤਾਂ ਜਿੰਨੀਆਂ ਵੀ ਕਲੋਨੀਆਂ ਬਣ ਗਈਆਂ ਹੁਣ ਤੱਕ ਜਿੰਨੇ ਘਰ ਪਲਾਟ ਲੈ ਲਏ ਲੋਕਾਂ ਨੇ ਆਪਣੀ ਜ਼ਿੰਦਗੀ ਦੀ ਕਮਾਈ ਲਾਤੀ ਉਹ ਸਾਰੀਆਂ ਨੂੰ ਅਸੀਂ ਐਨਓਸੀ ਦੇ ਦਾਂਗੇ ਸਾਰੀਆਂ ਨੂੰ ਪਰ ਅੱਗੇ ਤੋਂ ਅਸੀਂ ਨਜਾਇਜ਼ ਨਹੀਂ ਬਣਨ ਦੇਣੀਆਂ ਉਹਦੇ ਵਾਸਤੇ ਲਾਲ ਰੰਗ ਦਾ ਸਟਾਮਪ ਪੇਪਰ ਕਰਤਾ ਲਾਲ ਰੰਗ ਵਾਲਾ ਜੇ ਖਰੀਦੋਗੇ ਤਾਂ ਹੀ ਕਲੋਨੀ ਕੱਟ ਸਕੋਗੇ ਨਹੀਂ ਕਲੋਨੀ ਨਹੀਂ ਕੱਟ ਸਕਦੇ ਸੋ ਅਗਲੀਆਂ ਅਗਲੀ ਵਾਰ ਬੰਦ ਕਰ ਦਾਂਗੇ ਆ ਇਹਨੂੰ ਸੀ ਜਿਹੜੀਆਂ ਤੁਹਾਡੀਆਂ ਕਲੀਅਰ ਹੋ ਜਾਣਗੀਆਂ ਇਹਦੇ ਥੋੜਾ ਜਿਹਾ ਪੇਪਰ ਵਰਕ ਹੈ ਥੋੜਾ ਜਿਹਾ ਹਾਈ ਕੋਰਟ ਹੈ ਵਿੱਚ ਹਾਈ ਕੋਰਟ ਵਾਲਾ ਸਾਥ ਤਾਂ ਅਸੀਂ ਕਰ ਲਾਂਗੇ ਵਕੀਲ ਵੱਡੇ ਲੈ ਕੇ ਹਾਈ ਕੋਰਟ ਤੋਂ ਕਲੀਅਰ ਕਰਕੇ ਇਹਨੂੰ ਸੀ ਉਸ ਦਿਨ ਕਲੀਅਰ ਕਰ ਦਾਂਗੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਹਾਂ ਜੀ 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 ਬਿਲਕੁਲ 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 ਸਾਰੇ ਇਕੱਠੇ ਹੀ ਆ ਸੋ ਵੀਰੋ ਹਾਂਜੀ ਕਿਕਲੀ ਕਿਕਲੀ ਕਲੀਰ ਦੇ ਹੈ ਸੋ ਇਹਨਾਂ ਦਾ ਤਾਂ ਮੈਂ ਦੇਖ ਲਿਆ ਕੱਲ ਮੈਂ ਬਾਦਲਪਿੰਡ ਗਿਆ ਸੀ ਲੰਬੀ ਇਹਨਾਂ ਦੇ ਹਲਕੇ ਚ ਗਿਆ ਸੀ ਆਲਮ ਵਾਲੇ ਗਿਆ ਸੀ ਨਰੂਆ ਨੇ ਗਿਆ ਸੀ ਕੱਲ ਫਿਰ ਮੈਂ ਬਾਅਦ ਚ ਫਾਜ਼ਿਲਕਾ ਸੀ ਫਿਰ ਮੈਂ ਜਲਾਲਾਬਾਦ ਸੀ ਅੱਜ ਬਲਾਡੇ ਹਾਂ ਹੁਣ ਮਾਨਸਾ ਇਸ ਤੋਂ ਬਾਅਦ ਮੋੜ ਫੈਤਲ ਬੰਡੀ ਫਿਰ ਪੁੱਛੋ ਸੋ ਕੱਲ ਨੂੰ ਫਲੋਰ ਨਕੋਦਰ ਹੈਲੀ ਉਧਰ ਦੁਆਬੇ ਚ ਮੈਂ ਨਹੀਂ ਖੜਦਾ ਕਿਉਂਕਿ ਨਾ ਮੈਂ ਥੱਕਾਂ ਨਾ ਮੈਂ ਹੱਕਾਂ ਅਜ ਜਦੋਂ ਇੰਨਾ ਪਿਆਰ ਮਿਲਦਾ ਹੋਵੇ ਥੱਕਣ ਦਿੰਦਾ ਇਹ ਪਿਆਰ ਸੋ ਤੁਹਾਡੇ ਨਾਲ ਆ ਤੁਹਾਡੇ ਵਰਗਿਆਂ ਐਂ ਰਹਾਂਗੇ ਜੋ ਵਿਰੋਧੀ ਗੱਲਾਂ ਕਰਦੇ ਉਹਨਾਂ ਚ ਉਹਨਾਂ ਦੀ ਗੱਲਾਂ ਚ ਨਾ ਆਇਓ ਉਹਨਾਂ ਨੂੰ بڑی ਦਿੱਕਤ ਇਹ ਹੈ ਕਿ ਆਮਕਰਾਂ ਦਾ ਮੁੰਡਾ ਕਿਉਂ ਮੁੱਖ ਮੰਤਰੀ ਬਣ ਗਿਆ ਆਮਕਰਾਂ ਦੇ ਮੁੰਡੇ ਕਿਉਂ ਮੁੱਖ ਮੰਤਰੀ ਮੰਤਰੀ ਬਣ ਗਏ ਆਈ ਦੁੱਖਾ ਉਹਨਾਂ ਨੂੰ ਸੋ ਵੀਰੋ ਕਿੱਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਇਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਤੱਕ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਬਾਦਲ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਚਿਰ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਵੀ ਫੱਟੀ ਫਿਰ ਜੀਜੇ ਸਾੜੇ ਨੇ ਪੁੱਛੀ ਐ ਮੇਰਾ ਘੱਟੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਗੁੱਗੀ ਛੇਤਰ ਨਾਲ ਕੁੱਟੀ ਐ ਹੁਣ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਰਾਜਨੀਤੀ ਚੋਂ ਬਾਦਲ ਕੇ ਤਬਰ ਦੀ ਛੁੱਟੀ ਐ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ ਦੇ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗੋ ਪਿਆਰੇ ਪਰਾਵੋ ਨੌਜਵਾਨ ਵੀਰੋ ਸਰਦਾਰ ਭਗਵੰਦ ਸਿੰਘ ਜੀ ਮਾਨ ਜਿਹੜੇ ਪੰਜਾਬ ਦੀ ਆਰਬਾਨ ਸ਼ਾਨ ਨੇ ਉਹ ਤੁਹਾਡੇ ਵਿੱਚ ਬੇਨਤੀ ਕਰਨ ਲਈ ਤੁਹਾਡੇ ਵਿੱਚ ਹਾਜ਼ਰ ਹੋਏ ਤੁਸੀਂ ਬਹੁਤ ਵੱਧ ਚੜ ਕੇ ਸਵਾਗਤ ਕੀਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਇੱਕ ਜੂੜ ਨੂੰ ਤੁਸੀਂ ਕਿਰਪਾ ਕਰਨੀ ਹੈ ਨਮਾਲੇ ਤੇ ਵੀ ਇੱਕ ਜੂੜ ਨੂੰ ਝਾੜੂ ਦਾ ਬਟਨ ਦਬਾ ਕੇ ਔਰ ਉਹਨਾਂ ਵਿਰੋਧੀਆਂ ਦੀਆਂ ਚੀਕਾਂ ਘੜਾ ਦੇਈਆਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ